ਜੀ ਸਰ ਕੀ ਭਰਵਾਂ ਸਰ ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਜੋ ਸੀ স্পেশਲ ਡਰਾਈਵ ਚਲਾਈ ਹੈ ਅਗੇਂਸਟ ਬੈਡ ਇਲੀਮੈਂਟਸ ਤੇ ਤਸਕਰਾਂ ਦੇ ਖਿਲਾਫ ਉਸ ਦੇ ਤਹਿਤ ਥਾਣਾ ਬਸਤੀ ਬਾਬਾ ਖੇਲ ਦੀ ਪੁਲਿਸ ਨੇ ਇੱਕ ਤਸਕਰ ਸਤਿੰਦਰ ਸਿੰਘ ਉਰਫ ਸੰਨੀ ਸਰਦਾਰ ਪੁੱਤਰ ਹਰਮਿੰਦਰ ਸਿੰਘ ਵਾਸੀ ਟਾਵਰਿੰਗ ਕਲੇਬ ਜਲੰਧਰ ਨੂੰ ਇੱਕ ਗੱਡੀ ਫिएट ਦੇ ਵਿੱਚ ਕਾਬੂ ਕੀਤਾ ਔਨ ਸੀਕ੍ਰੀਟ ਇਨਫੋਰਮੇਸ਼ਨ ਤੇ ਉਸ ਕੋਲੋਂ 8 ਪੇਟੀਆਂ ਜਿਹੜੀ ਸ਼ਰਾਬ ਹੈਗੀ ਹੈ ਉਸਨੂੰ ਰਿਕਵਰ ਕੀਤਾ ਤੇ ਉਸ ਦੇ ਖਿਲਾਫ 193 ਨੰਬਰ ਐਫ ਆਈ ਆਰ ਅੰਡਰ ਸੈਕਸ਼ਨ 61 14 ਐਕਸੈਕਟ ਥਾਣਾ ਬਸਤੀ ਬਾਬਕੀਲ ਰਜਿਸਟਰ ਕੀਤੀ